ਹੁਣ troops ਦੀ ਅ, ਤੁਸੀਂ ਗੱਲ ਕੀਤੀ ਆ, ਅ, ਅ, ਜਿਹੜੀ troops ਦੀ ਜਿਹੜੀ ਡਿਪਲੋਇਮੈਂਟ ਆ ਬਾਰਡਰ ਦੇ ਉੱਤੇ, ਅ, ਉਸ ਨੂੰ ਲੈ ਕੇ ਕੀ ਜਿਹੜਾ ਇਸ ਟਾਈਮ ਚਰਚਾ ਜਿਹੜੀ ਉਹ ਚੱਲ ਰਹੀ ਆ? ਇਹ ਤਾਂ ਕਹਿੰਦੇ ਆ ਵੀ ਅਸੀਂ ਬਾਰਡਰ ਸੀਲ ਕਰਨ ਦੇ ਵਿੱਚ ਜਿਹੜੀ ਉਹ ਮਦਦ ਕਰਾਂਗੇ। ਉੱਥੋਂ ਇਹ ਵੀ ਰਿਪੋਰਟਸ ਆ ਰਹੀਆਂ ਵੀ ਜਿਹੜਾ ਉੱਥੇ ਆ ਕੇ ਅਸਾਈਲਮ ਦੀ ਵੀ ਮੰਗ ਕਰ ਰਿਹਾ, ਉਹਨੂੰ ਉੱਥੋਂ ਹੀ ਨਾ ਕਰਕੇ ਨਾਲ ਦੇ ਨਾਲ ਹੀ ਮੋੜਿਆ ਜਾ ਰਿਹਾ।
ਜੀ ਬਿਲਕੁਲ। ਸੋ ਕ੍ਰੈਕਡਾਊਨ ਆਪਾਂ ਦੇਖ ਹੀ ਲਿਆ ਕਿ ਸ਼ੁਰੂ ਹੋ ਗਿਆ, ਠੀਕ ਆ। ਵੀਡੀਓ ਟਿਕਟੌਕ ਵਗੈਰਾ ਤੇ ਪੂਰੀ ਜਿਹੜੀ ਦਹਿਸ਼ਤ ਦਾ ਮਾਹੌਲ ਉਹਨੇ ਫੈਲਾਤਾ, ਠੀਕ ਆ। ਦਸ ਹਜ਼ਾਰ troops, ਦਸ ਹਜ਼ਾਰ ਬਹੁਤ ਵੱਡਾ ਨੰਬਰ ਹੁੰਦਾ, ਠੀਕ ਆ।
ਯਾ
ਜ਼ਿਆਦਾ ਆਰਮਡ troops ਜਿਹੜੇ ਆ, ਦਸ ਹਜ਼ਾਰ ਬਹੁਤ ਵੱਡਾ ਨੰਬਰ ਆ। ਸਦਰਨ ਬਾਰਡਰ ਤੇ ਇਹਨਾਂ ਨੇ ਭੇਜਿਆ, ਔਨ ਟਾਪ ਆਫ ਜਿਹੜੇ ਸੀਬੀਪੀ ਵਾਲੇ ਸਾਰੇ ਜਿਹੜੇ ਉਹ ਏਜੰਟ ਏਜੰਟ ਸੀਗੇ, ਔਨ ਟਾਪ ਆਫ that ਜਿਹੜੀਆਂ ਲੋਕਲ ਸਟੇਟਸ ਵਗੈਰਾ ਹੈਗੀਆਂ, ਟੈਕਸਸ ਹੋ ਗਈ, ਮਿਸੀਸਿਪੀ ਹੋ ਗਈ, ਇਹਨਾਂ ਨੇ ਤਾਂ ਆਲਰੇਡੀ ਕਿਹਾ ਕਿ ਆਪਾਂ ਜਿੰਨੀ ਵੀ ਲੋਕਲ ਲਾਅ ਐਨਫੋਰਸਮੈਂਟ ਆ, ਉਹ ਸਾਰੀ ਜਿਹੜੀ ਹੈਗੀ ਆਪਾਂ ਅਵੇਲੇਬਲ ਕਰਾਂਗੇ ਟਾਰਗੇਟ ਕਰਨ ਲਈ ਇਮੀਗ੍ਰੈਂਟਸ ਨੂੰ। ਤੇ ਉਹਨਾਂ ਨੇ ਤਾਂ ਪਹਿਲਾਂ ਹੀ ਜਿਹੜੀ ਟੈਕਸਸ ਵਰਗੀ ਸਟੇਟ ਆ, ਉਹ ਤਾਂ ਪਹਿਲਾਂ ਹੀ ਐਮਰਜੈਂਸੀ ਡਿਕਲੇਅਰ ਕਰਨ ਨੂੰ ਫਿਰਦੇ ਸੀ ਕਿ ਸਟੇਟ ਲੈਵਲ ਤੇ ਜਿਹੜੀ ਐਮਰਜੈਂਸੀ ਜਿਹੜੀ ਹੈਗੀ ਆ, ਠੀਕ ਆ।
ਰੈਡੀ ਆ ਉਹ। ਹੂੰ
ਤੇ that being said, ਹੁਣ ਜਿਹੜਾ ਕਰੈਕ ਦਸ ਹਜ਼ਾਰ ਜਿਹੜੇ ਟਰੂਪ ਗਏ ਆ, ਇਹ ਟੂ ਮੱਚ ਫੋਰਸ ਜਿਹੜੀ ਹੈਗੀ ਆ, ਸ਼ੋਅ ਆਫ ਫੋਰਸ ਜਿਹੜਾ ਹੈਗਾ। ਲੈਟਿਨੋ ਜਿਹੜੀਆਂ ਐਡਵੋਕੇਸੀ ਆਰਗੇਨਾਈਜੇਸ਼ਨਸ ਜਿਹੜੀਆਂ ਹੈਗੀਆਂ, ਉਹਨਾਂ ਨੇ ਰਿਪਬਲਿਕਨ ਲੀਡਰਾਂ ਨਾਲ ਗੱਲਬਾਤ ਜਿਹੜੀ ਉਹ ਕਰ ਰਹੇ ਆ ਕਿ ਥੋੜਾ ਤੁਸੀਂ ਬੈਲੈਂਸਡ ਇੱਕ ਅਪਰੋਚ ਜਿਹੜੀ ਤੁਹਾਨੂੰ ਰੱਖਣੀ ਜਿਹੜੀ ਚਾਹੀਦੀ ਆ, ਹਿਊਮਨ ਐਕਸ਼ਨ ਜਿਹੜਾ ਲੈਣਾ ਚਾਹੀਦਾ, ਹਿਊਮੇਨ ਐਕਸ਼ਨ, ਧੱਕਾ ਨਹੀਂ ਕਿਸੇ ਨਾਲ ਕਰਨਾ ਚਾਹੀਦਾ। ਇਹ ਜਿਹੜੀਆਂ ਨਿਊ ਡਿਪਲੋਇਮੈਂਟਸ ਹੈਗੀਆਂ ਨੇ, ਵੈਡਨਸਡੇ ਨੂੰ ਇਹਨੇ ਅਨਾਉਂਸ ਕੀਤਾ ਕਿ ਇਹ ਲੋਕੀ ਜਿਹੜੇ ਆ ਇੰਨੇ ਦਸ ਹਜ਼ਾਰ ਮੈਂ ਹੋਰ ਕਰਨੇ ਆ। ਡਿਫੈਂਸ ਡਿਪਾਰਟਮੈਂਟ ਨੇ ਪਹਿਲਾਂ ਹੀ ਜਿਹੜੇ ਪੰਦਰਾਂ ਸੌ ਐਕਟਿਵ ਡਿਊਟੀ ਗਰਾਊਂਡ ਟਰੂਪ ਜਿਹੜੇ ਭੇਜੇ ਸੀਗੇ, ਪਹਿਲਾਂ ਉਹਨਾਂ ਨੇ ਸੈੱਟ ਜਿਹੜਾ ਪੰਦਰਾਂ ਸੌ ਆਲਰੇਡੀ ਉਹਨਾਂ ਨੇ ਕਿਹਾ ਕਿ ਆਪਾਂ ਡਿਪਲੋਏ ਕਰਤਾ। ਕਾਫੀ ਇਹਨਾਂ ਨੇ ਕਿਹਾ ਵੇਵਸ ਦੇ ਵਿੱਚ ਆਪਾਂ ਜਿਹੜਾ ਇਹ ਭੇਜਣਾ ਹੈਗਾ। ਪੱਚੀ ਸੌ ਜਿਹੜੇ ਸੀਗੇ ਨੈਸ਼ਨਲ ਗਾਰਡ ਤੇ ਰਿਜ਼ਰਵ ਟਰੂਪ ਆਲਰੇਡੀ ਉੱਥੇ ਕੰਮ ਜਿਹੜੇ ਕਰ ਰਹੇ ਸੀਗੇ, ਜਿਨ੍ਹਾਂ ਨੇ ਮੋਰਚਾ ਪਹਿਲਾਂ ਜਿਹੜਾ ਸਾਹਮਣੇ ਸੀਗਾ, ਜਿਹੜਾ ਆਪਾਂ ਦੇਖਦੇ ਸੀਗੇ ਕਿ ਪੱਚੀ ਸੌ ਨੇ, ਤੁਸੀਂ ਵੇਖ ਲਓ ਕਿ ਜਿਹੜਾ ਬਾਰਡਰ ਆਲਰੇਡੀ ਖਾਲੀ ਕਰਾਤਾ ਸੀਗਾ, ਦਸ ਹਜ਼ਾਰ ਤੁਸੀਂ ਉਹਦੇ ਵਿੱਚ ਹੋਰ ਐਡ ਕਰਕੇ ਦੇਖ ਲਓ ਕਿ ਕਿੱਥੇ ਜਿਹੜੀ ਗੱਲਬਾਤ ਜਿਹੜੀ ਪੁੱਜਦੀ ਆ। ਯੂ ਐਸ ਟਰਾਂਸਪੋਰਟੇਸ਼ਨ ਕਮਾਂਡ ਕਹਿੰਦੀ ਆ ਕਿ ਜਿਹੜੇ ਯੂ ਐਸ ਮਿਲਟਰੀ ਦੇ ਜਿੰਨੇ ਵੀ ਐਸੈਟ ਹੈਗੇ ਆ, ਇਨਕਲੂਡਿੰਗ ਮਿਲਟਰੀ ਦੇ ਏਅਰਕ੍ਰਾਫਟ, ਜਿੰਨੀਆਂ ਵੀ ਜਹਾਜ਼ ਜੋ ਵੀ ਉਹਨਾਂ ਕੋਲ ਚੀਜ਼ਾਂ ਹੈਗੀਆਂ, ਉਹ ਸਾਰੀਆਂ ਜਿਹੜੀਆਂ ਤੁਸੀਂ ਇਸ ਲਈ ਯੂਜ਼ ਕਰ ਸਕਦੇ ਆ। ਤੇ ਈਵਨ ਜੇ ਬਾਈ ਲੈਂਡ ਉਹਨਾਂ ਨੂੰ ਟਰਾਂਸਪੋਰਟ ਕਰਨਾ ਪਿਆ ਤਾਂ ਉਹ ਵੀ ਹਰੇਕ ਚੀਜ਼ ਜਿਹੜੀ ਹੈਗੀ ਆ ਕਿ ਜਿੱਦਾਂ ਵੀ ਜਿਹੜਾ ਬਣਦਾ ਉਹਨਾਂ ਨੂੰ ਚੱਕ ਕੇ ਜਿਹੜਾ ਬਾਹਰ ਭੇਜੋ। ਹਰੇਕ ਜਿਹੜਾ ਟਰਾਂਸਪੋਰਟੇਸ਼ਨ ਕਮਾਂਡ ਵਾਲਿਆਂ ਨੂੰ ਉਹ ਕਹਿੰਦੇ ਕਿ ਆਪਾਂ ਪੂਰੀ ਜਿਹੜੀ ਸੁਵਿਧਾਵਾਂ ਜਿੰਨੀਆਂ ਵੀ ਸਾਡੇ ਪੱਲੇ ਹੈਗੀਆਂ, ਆਪਾਂ ਜਿਹੜੀਆਂ ਮੁਹੱਈਆ ਜਿਹੜੀਆਂ ਕਰਾਵਾਂਗੇ।
ਹੁਣ ਗੱਲ ਇਹ ਹੈ ਕਿ ਜਿਹੜਾ ਯੂ ਐਸ ਦਾ ਕਾਨੂੰਨ ਹੈਗਾ, ਠੀਕ ਆ, ਮਿਲਟਰੀ ਦੇ ਰੂਲਸ ਵਗੈਰਾ ਜਿਹੜੇ ਹੈਗੇ ਆ, ਉਹਦੇ ਵਿੱਚ ਜਿਹੜੇ ਕੋਈ troops ਹੈਗੇ ਆ, ਉਹ ਐਨਫੋਰਸਮੈਂਟ ਐਕਸ਼ਨ ਨਹੀਂ ਕਦੀ ਕਿਸੇ ਗਵਰਨਮੈਂਟ ਦਾ ਕਰ ਸਕਦੇ, ਕਿਉਂਕਿ ਤੁਸੀਂ ਗੱਲ ਦੇਖੋ ਕਿ ਡੈਮੋਕ੍ਰੇ ਇੱਕ ਡੈਮੋਕ੍ਰੇਸੀ ਦੇ ਵਿੱਚ ਉਹ ਡਿਕਟੇਟਰ ਵਾਲੀ ਗੱਲ ਹੋ ਜਾਂਦੀ ਹੈ ਜੇ ਮਿਲਟਰੀ ਤੋਂ ਆਪਾਂ ਜਿਹੜਾ ਕੰਮ ਕਰਾਈਏ ਕਿ ਐਨਫੋਰਸਮੈਂਟ ਜਿਹੜੀ ਕਰਾਈਏ। ਤਾਂ ਹੁਣ ਸਭ ਤੋਂ ਵੱਡਾ ਸਵਾਲ ਇਹ ਆ ਜਾਂਦਾ ਕਿ ਹੁਣ ਇਹ ਰੋਲ ਹੈਗਾ ਸੀਬੀਪੀ ਦਾ, ਕੀ ਜਿਹੜੇ troops ਜਿਹੜੇ ਹੈਗੇ ਆ ਇਹ ਉੱਥੇ ਸਿਰਫ ਤੈਨਾਤ ਰਹਿ ਸਕਦੇ ਆ ਸਿਕਿਉਰਿਟੀ ਲਈ, ਕਿ ਇਹ ਐਕਚੁਅਲ ਇਹਦੇ ਨਾਲ ਇਹ ਕੰਮ ਕਰ ਸਕਦੇ ਆ?
ਹੂੰ ਹੂੰ ਕਰਵਾਇਆ ਜਾ ਸਕਦਾ। ਹੂੰ
ਹੁਣ ਇਹਨੇ ਆਉਂਦੇ ਹੀ ਸਾਰ ਪਹਿਲਾਂ ਹੀ ਨੈਸ਼ਨਲ ਐਮਰਜੈਂਸੀ ਜਿਹੜੀ ਡਿਕਲੇਅਰ ਕਰਤੀ। ਇਹਨੇ ਲਾਅ ਜਿਹੜੇ ਹੈਗੇ ਉਹਨੂੰ ਸਟ੍ਰੈਚ ਕਰਨ ਦੀ ਕੋਸ਼ਿਸ਼ ਕਰਨੀ ਆ, ਬੈਂਡ ਕਰਨ ਦੀ ਕੋਸ਼ਿਸ਼ ਕਰਨੀ ਆ troops ਤੋਂ। ਜਿਹੜੀ ਇਦਾਂ ਅੱਜ ਤੱਕ ਕਦੀ ਹੋਇਆ ਨਹੀਂ ਕਿ troops ਜਿਹੜੇ ਹੈਗੇ ਉਹ ਇਮੀਗ੍ਰੇਸ਼ਨ ਦਾ ਕੰਮ ਜਿਹੜਾ ਕਰਨ ਲੱਗ ਪੈਣ ਜਾਂ ਲਾਅ ਐਨਫੋਰਸਮੈਂਟ ਦਾ ਕੰਮ ਜਿਹੜਾ ਕਰਨ ਲੱਗ ਪੈਣ। ਠੀਕ ਹੈ, ਜਦੋਂ ਹਰੀਕੇਨ ਕਟਰੀਨਾ ਵਗੈਰਾ ਇਦਾਂ ਦੇ ਜਦੋਂ ਲੁੱਟ ਮਾਰ, ਇਹ ਉਹ ਮਾਸ ਰੇਪ ਜਿਹੜਾ ਅਮਰੀਕਾ 'ਚ ਹੋਇਆ ਸੀਗਾ, ਉਦੋਂ ਜ਼ਰੂਰ ਇਹ ਨੈਸ਼ਨਲ ਗਾਰਡ ਵਗੈਰਾ ਇਹ ਐਕਸ਼ਨ ਦੇ ਵਿੱਚ ਜਿਹੜੇ ਆ ਜਾਂਦੇ ਆ। ਤੇ ਹੁਣ ਜਿਹੜਾ ਇਮੀਗ੍ਰੇਸ਼ਨ ਦੇ ਲਈ ਪੂਰੇ ਜਿਹੜਾ ਬਾਰਡਰਾਂ ਨੂੰ ਸੀਲ ਕਰਕੇ ਕੀ ਇਹ ਜਿਹੜੇ ਕੰਮ ਕਰੂਗੇ ਕਿ ਨਹੀਂ ਕਰੂਗੇ, ਇਹ ਜਿਹੜੇ ਮਾਮਲੇ ਆ ਕਾਫੀ ਜਿਹੜੇ ਹੁਣ ਸੁਪਰੀਮ ਕੋਰਟ ਤੱਕ ਲੈਵਲ ਦੀਆਂ ਇਹ ਜਿਹੜੀਆਂ ਗੱਲਾਂ ਪਹੁੰਚ ਗਈਆਂ ਹੈਗੀਆਂ। ਜਿਹੜੇ ਲੈਟੀਨੋ ਇਮੀਗ੍ਰੇਸ਼ਨ ਆਰਗੇਨਾਈਜੇਸ਼ਨਸ ਹੈਗੀਆਂ, ਉਹ ਕਹਿ ਰਹੇ ਕਿ ਕੀ ਇਹ ਇਫੈਕਟਿਵ ਵੀ ਹੈਗਾ ਕਿ ਨਹੀਂ ਹੈਗਾ, ਕਿ ਉਹ ਦਸ ਹਜ਼ਾਰ ਬੰਦੇ ਤੁਸੀਂ ਕਿਉਂ ਭੇਜੇ ਆ?
ਹੂੰ ਹੂੰ
ਕਿਉਂਕਿ ਜੇ ਲਾਅ ਕਹਿੰਦਾ ਹੈਗਾ ਕਿ ਆਰਮਡ ਕਨਫਲਿਕਟ ਦੇ ਵਿੱਚ ਹੀ ਉਹ ਇੰਗੇਜ ਕਰ ਸਕਦੇ ਆ, ਉਹ ਇਦਾਂ ਦੀਆਂ ਡਿਊਟੀਆਂ ਨਹੀਂ ਕਰ ਸਕਦੇ, ਤੁਸੀਂ ਕਿਉਂ ਉਹਨਾਂ ਨੂੰ ਭੇਜ ਰਹੇ ਆ? ਅਮਰੀਕਾਜ਼ ਵੌਇਸ, ਠੀਕ ਆ, ਇਹ ਸਭ ਤੋਂ ਇੱਕ ਲੀਡਿੰਗ ਕਾਫੀ ਇੰਪੋਰਟੈਂਟ ਇਹ ਇੱਕ ਸੰਸਥਾ ਜਿਹੜੀ ਹੈਗੀ ਆ, ਕਾਫੀ ਕੇਸ ਜਿਹੜੇ ਸੁਪਰੀਮ ਕੋਰਟ ਲੈਵਲ ਤੱਕ ਦੇ ਉਹਦੇ ਵਿੱਚ ਇਹ ਰਹੀ ਆ, ਕਈ ਵਾਰੀ ਆਪਾਂ ਇਹਦੀ ਗੱਲ ਵੀ Radio ਤੇ ਕੀਤੀ ਆ। ਉਹ ਕਹਿੰਦੇ ਆ ਕਿ ਇਹ ਟਰੰਪ ਸ਼ੋਅ ਆਫ ਜਿਹੜੀ ਜ਼ਿਆਦਾ ਕਰ ਰਿਹਾ, ਕਿ ਇਹ ਫਿਕਸ ਕਰਨ ਦੀ ਕੋਸ਼ਿਸ਼ ਜਿਹੜੀ ਨਹੀਂ ਕਰ ਰਿਹਾ ਬ੍ਰੋਕਨ ਸਿਸਟਮ ਨੂੰ, ਤੇ ਡਰਾਮਾ ਜਿਹੜਾ ਥੋੜਾ ਜ਼ਿਆਦਾ ਕਰ ਰਿਹਾ। ਇਹਨਾਂ ਦਾ ਹੁਣ ਕਹਿਣਾ ਹੈਗਾ, ਹੁਣ ਮੈਨੂੰ ਨਹੀਂ ਪਤਾ ਇਹਦੇ ਵਿੱਚ ਕਿੰਨੀ ਸੱਚਾਈ ਹੈਗੀ ਆ ਜਾਂ ਕਿੱਦਾਂ, ਇਹ ਤੁਸੀਂ ਵੇਖੋ। ਵਨੈਸਾ ਕਾਰਡੇਨਾਸ ਜਿਹੜੀ ਇਹਨਾਂ ਦੀ ਐਗਜ਼ੈਕਟਿਵ ਡਾਇਰੈਕਟਰ ਹੈਗੀ ਆ ਅਮਰੀਕਾਜ਼ ਵੌਇਸ ਦੀ, ਇਹ ਕੀ ਕਹਿੰਦੀ ਹੈਗੀ ਆ ਕਿ ਟਰੰਪ ਦੇ ਆਉਣ ਤੋਂ ਪਹਿਲਾਂ ਜਿਹੜੀ ਨੰਬਰ ਸੀਗੇ ਕ੍ਰਾਸਿੰਗ ਦੇ ਆਲਰੇਡੀ ਲੋ ਹੈਗੇ ਆ, ਜਦੋਂ ਚਾਰ ਸਾਲ ਪਹਿਲਾਂ ਉਹ ਛੱਡ ਕੇ ਗਿਆ ਸੀਗਾ ਉਦੋਂ ਜ਼ਿਆਦਾ ਸੀਗੇ, ਆਲਰੇਡੀ ਇਹ ਲੋ ਹੋ ਗਏ ਆ।
ਜੀ, ਹੂੰ ਹੂੰ ਹੂੰ
ਪਰ ਟਰੰਪ ਲਈ ਇਹ ਮੈਟਰ ਨਹੀਂ ਕਰਦਾ ਕਿ ਫੈਕਟਸ ਕੀ ਹੈਗੇ ਆ। ਉਹਨੇ ਆਪਣਾ ਮੈਸੇਜ ਜਿਹੜਾ ਪੋਲੀਟੀਕਲ ਮੈਸੇਜ ਦਿੱਤਾ ਸੀਗਾ ਲੋਕਾਂ ਨੂੰ ਕਿ ਮੈਂ ਇਦਾਂ ਕਰੂੰਗਾ, VOTING ਉਹ ਜਿੱਤਿਆ ਹੈਗਾ, ਤੇ ਉਹਦੇ ਕਰਕੇ ਉਹ ਹੁਣ ਥੋੜਾ ਜਿਹਾ ਬਾਰਡਰ ਸਿਚੁਏਸ਼ਨ ਉਹਨੇ ਆਊਟ ਆਫ ਕੰਟਰੋਲ ਕਰਤੀ ਆ, ਤੇ ਤਾਂ ਕਰਕੇ ਉਹ ਜਿਹੜੇ ਇਹ ਥ੍ਰੈਟ ਥਰੂਟ ਧਮਕੀਆਂ ਜਿਹੜੀਆਂ ਦੇ ਰਿਹਾ ਕਿ ਆਪਾਂ troops ਜਿਹੜੇ ਡਿਪਲੋਏ ਕਰਨੇ ਆ, ਡਿਸਪਾਈਟ ਜਿਹੜੇ real facts on the ground ਕੀ ਹੈਗੇ ਆ। ਮੈਨੂੰ ਨਹੀਂ ਪਤਾ ਹੁਣ ਇਹਦੇ ਵਿੱਚ ਸੱਚਾਈ ਹੈ ਕਿ ਨਹੀਂ ਸੱਚਾਈ ਹੈ, ਪਰ ਜਿੱਦਾਂ ਸਾਨੂੰ ਵੇਖਣ ਨੂੰ ਮਿਲਦਾ, ਠੀਕ ਹੈ, ਤੇ ਲੋਕੀ ਜਿਹੜੇ ਦੱਸਦੇ ਆ, ਬਾਰਡਰ ਮੇਰੇ ਹਿਸਾਬ ਨਾਲ ਤਾਂ ਬਾਈਡਨ ਉਹਨਾਂ ਨੇ ਪੂਰਾ ਜਿਹੜਾ ਫੁੱਲ ਸ਼ਟਰ ਖੋਲਤੇ ਸੀਗੇ, ਹਜ਼ਾਰਾਂ 'ਚ ਲੋਕੀ ਆਈ ਜਾ ਰਹੇ ਸੀਗੇ, ਆਈ ਜਾ ਰਹੇ ਸੀਗੇ, ਤੇ ਹੁਣ ਪਹਿਲੀ ਵਾਰੀ ਇਦਾਂ ਦਾ ਸੀਨ ਵੇਖਣ ਨੂੰ ਮਿਲਿਆ ਕਿ ਬਾਰਡਰ ਪੂਰਾ ਜਿਹੜਾ ਖਾਲੀ ਆ ਜਾਂ ਲੋਕੀ ਰਾਹਾਂ ਚੋਂ ਜਿਹੜੇ ਮੁੜ ਗਏ ਆ।
ਹੂੰ ਵਾਪਸ ਮੁੜ ਰਹੇ। ਹੂੰ
ਤੇ ਹੁਣ ਜਿਹੜੀਆਂ ਐਡਵੋਕੇਸੀ ਆਰਗੇਨਾਈਜੇਸ਼ਨਸ ਹੈਗੀਆਂ, ਉਹ ਆਬਵੀਅਸਲੀ ਇਮੀਗ੍ਰੈਂਟ ਦੀਆਂ ਜਿਹੜੀਆਂ ਸਾਈਡ ਜ਼ਿਆਦਾ ਜਿਹੜੀਆਂ ਲਊਗੀਆਂ।
ਤੇ ਉਹ ਕਹਿ ਰਹੇ ਹੈਗੇ ਕਿ ਇਹ ਰੀਅਲ ਸੋਲੂਸ਼ਨ ਦੀ ਗੱਲ ਨਹੀਂ ਕਰ ਰਿਹਾ ਹੈਗਾ, ਪਰ ਹੋਰ ਡਿਸਆਰਡਰ, ਕਿਓਸ ਤੇ ਡਰਾ ਜਿਹੜਾ ਹੈਗਾ ਲੋਕਾਂ ਦੇ ਵਿੱਚ ਪੇਸ਼ ਕਰਨ ਦੀ ਕੋਸ਼ਿਸ਼ ਜਿਹੜਾ ਟਰੰਪ ਕਰ ਰਿਹਾ ਹੈਗਾ।
ਠੀਕ ਹੈ। ਹੂੰ ਹੂੰ
ਹੁਣ ਇਹ ਤੁਸੀਂ ਦੇਖੋ ਕਿ ਹੋ ਸਕਦਾ ਕਿ ਕਈ ਵਾਰੀ ਡਰਾਵਾ ਜਿਹੜਾ ਹੈਗਾ ਸਮਗਲਰਾਂ ਨੂੰ ਮੈਸੇਜ ਹੋ ਸਕਦਾ ਇਦਾਂ ਹੀ ਜਾਂਦਾ ਹੈਗਾ, ਨਹੀਂ ਤਾਂ ਲੋਕੀ ਨਹੀਂ ਹਟਦੇ ਹੈਗੇ। ਹੁਣ ਜੇ ਆਪਾਂ ਗੱਲ ਕਰੀਏ ਕਿਸੇ ਨਾਲ ਕਿ ਭਾਈ ਕਿੱਦਾਂ ਪਿੰਡ ਤੱਕ ਪਿੱਛੇ ਮੈਸੇਜ ਪਹੁੰਚ ਗਿਆ ਕਿ ਨਹੀਂ ਪਹੁੰਚ ਗਿਆ, ਉਹ ਕਹਿੰਦਾ ਆਹੋ ਅਜੇ ਦੇਖੋ ਆਇਆ ਹੀ ਆ ਬੰਦਾ, ਹਫਤਾ ਹੀ ਨਹੀਂ ਹੋਇਆ, ਇੰਡੀਆ ਉਂਡੀਆ ਤੱਕ, ਪੰਜਾਬ ਪੰਜਾਬ ਤੱਕ ਮੈਸੇਜ ਪਹੁੰਚ ਗਿਆ। ਲੋਕੀ ਕਹਿੰਦੇ ਕਿ ਪਹਿਲਾਂ ਆਪਾਂ ਖੁਦ ਕਹੀਦਾ ਸੀ ਕਿ ਯਾਰ ਇੱਥੇ ਨਾ ਆਓ, ਇੱਥੇ ਮੰਦਹਾਲੀ ਆ, ਪ੍ਰੋਬਲਮ ਜਿਹੜੀ ਹੈਗੀਆਂ। ਲੋਕੀ ਕਹਿੰਦੇ ਕਿ ਰਿਸ਼ਤੇਦਾਰ ਸਾਡੀ ਗੱਲ ਨਹੀਂ ਸੁਣਦੇ ਹੁੰਦੇ ਸੀਗੇ, ਉਹ ਕਹਿੰਦੇ ਕਿ ਨਹੀਂ ਇਹ ਝੂਠ ਬੋਲਦੇ ਆ, ਆਪ ਤਾਂ ਪਹੁੰਚ ਗਏ ਆ। ਹੁਣ ਦੇਖ ਲਓ ਤੁਸੀਂ, ਇਹਦੇ ਆਉਣ ਤੋਂ ਪਹਿਲਾਂ ਹੀ ਕਹਿੰਦਾ ਕਿ ਹੁਣ ਆਪ ਸਾਰੇ ਇਨ ਲਾਈਨ ਜਿਹੜੇ ਹੋ ਗਏ ਆ, ਕੋਈ ਵੀ ਬੰਦਾ ਨਹੀਂ ਹੁਣ ਘਟ ਗਿਆ ਹੁਣ ਕੰਮ ਆਪਣੇ ਆਪ ਹੀ। ਤੇ ਉਹ ਸਾਰੀਆਂ ਦੋਨਾਂ ਚੀਜ਼ਾਂ ਨੂੰ ਜੇ ਇਫੈਕਟਿਵ ਕਿ ਅਮਰੀਕਨ ਲੋਕਾਂ ਦਾ ਜਿਹੜਾ ਕੰਸਰਨ ਆ ਉਹਨੂੰ ਸਾਹਮਣੇ ਰੱਖਦੇ ਹੋਏ ਕਿ ਜਿਹੜਾ ਟਰੰਪ ਦਾ ਭਾਵੇਂ ਡਰਾਵਾ ਹੀ ਆ ਦਸ ਹਜ਼ਾਰ ਮਿਲਟਰੀ ਵਾਲੇ, ਜਦੋਂ ਲੋਕਾਂ ਨੂੰ ਪਤਾ ਕਿ ਦਸ ਹਜ਼ਾਰ ਮਿਲਟਰੀ ਵਾਲੇ ਖੜੇ ਆ, ਫਿਰ ਜਿਹੜੇ ਉਹ ਸਮਗਲਰ ਆ, ਕਿਓਟੀ ਆ, ਜਿਹੜੇ ਵੀਡੀਓ ਪਾਉਂਦੇ ਸੀਗੇ ਉੱਥੇ ਆਪਣੇ ਬਾਰਡਰ ਤੋਂ ਟੱਪਦੇ ਹੋਏ ਦੀਆਂ, ਕਈ ਵਾਰੀ ਤਾਂ ਵਾਪਸ ਮੁੜ ਕੇ ਫੇਰ ਆ ਕੇ ਇੱਕ ਦੋਸਤ ਰਿਕਾਰਡ ਕਰ ਰਿਹਾ, ਉਹ ਵਾਪਸ ਜਾਂਦਾ ਬਾਰਡਰ ਤੋਂ, ਉੱਥੋਂ ਵੜਦੇ ਹੋਏ ਦੀ ਫੋਟੋ ਪਾ ਰਿਹਾ ਕਿ ਪਹੁੰਚ ਗਏ ਆ। ਹੁਣ ਦਸ ਹਜ਼ਾਰ ਟਰੂਪਾਂ ਦੇ ਨਾਲ ਜਿਹੜੇ ਬੰਦੂਕ ਲੈ ਕੇ ਜਿਹੜੇ ਖੜੇ ਆ, ਕੀ ਉਹ ਕੰਮ ਜਿਹੜੇ ਚੱਲੂਗੇ? ਨਹੀਂ ਚੱਲੂਗੇ, ਉਹ ਆਲਰੇਡੀ ਜਿਹੜਾ ਕੰਮ ਰੁਕ ਗਿਆ। ਹੋਰ ਜੇ ਇਹਦੇ ਵਿੱਚ ਗੱਲ ਕਰੀਏ ਤਾਂ ਜੈਫ ਮਿਗਲੀਓਜ਼ੀ, ਇਹ ਜਿਹੜਾ ਹੈਗਾ ਕਮਿਊਨੀਕੇਸ਼ਨ ਡਾਇਰੈਕਟਰ ਹੈਗਾ ਫਰੀਡਮ ਫॉर ਇਮੀਗ੍ਰੈਂਟਸ ਆਰਗੇਨਾਈਜੇਸ਼ਨ, ਇਹ ਵੀ ਇਹੀ ਕਹਿੰਦਾ ਹੈਗਾ ਕਿ ਇਹ ਰੇਸਿਜ਼ਮ ਤੇ ਜ਼ੈਨੋਫੋਬੀਆ ਤੇ ਫੀਅਰ ਮੌਂਗਰਿੰਗ ਉਹਨੂੰ ਬੜਾਵਾ ਜਿਹੜਾ ਦਿੰਦਾ ਹੈਗਾ, ਕੋਈ ਇਹਨੇ ਐਕਚੁਅਲ ਸੋਲੂਸ਼ਨ ਜਿਹੜੇ ਨਹੀਂ ਕਰਨੇ, ਰੇਸਿਜ਼ਮ ਹੋਰ ਜਿਹੜਾ ਰਾਈਜ਼ ਤੇ ਹੋ ਜਾਣਾ। ਇਸ ਗੱਲ ਦੇ ਵਿੱਚ ਜ਼ਰੂਰ ਸੱਚਾਈ ਹੈਗੀ ਆ। ਤੁਸੀਂ ਵੇਖੋ ਕਿ ਹੁਣ ਜੇ ਸੈਕਸ਼ੂਅਲ ਕ੍ਰਾਈਮ ਜਿਹੜੇ ਵੱਧ ਜਾਂਦੇ ਆ, ਸਪੈਸ਼ਲੀ ਕੋਈ ਇਮੀਗ੍ਰੈਂਟ ਕੁੜੀ ਆ ਕੁਛ ਆ, ਹੋ ਸਕਦਾ ਡਰ ਦੇ ਮਾਰੇ ਉਹ ਅੱਗੇ ਨਾ ਆਵੇ ਕਿ ਮੈਨੂੰ ਅੱਗੇ ਡਿਪੋਰਟ ਨਾ ਕਰ ਦੇ। ਇਹਨਾਂ ਨੇ ਹੁਣ ਵੀਜ਼ੇ ਬਣਾਏ ਸੀਗੇ, you visa ਵਗੈਰਾ, ਜਿਹੜਾ ਕਿ ਕ੍ਰਾਈਮ ਨੂੰ ਅੱਗੇ ਆ ਕੇ ਰਿਪੋਰਟ ਕਰੋ।
ਜੀ।
ਪਰ ਹੁਣ ਜਿਹੜਾ ਯੂ ਵੀਜ਼ੇ ਦਾ ਕੌਣ ਉਹਨਾਂ ਨੂੰ ਗਿਆਨ ਦਊਗਾ ਨਵੇਂ ਬੰਦੇ ਨੂੰ? ਤੇ ਦੂਸਰੀ ਗੱਲ ਇਹ ਹੈ ਕਿ ਕਦੋਂ ਉਹ you visa file ਕਰੂਗੇ, ਕਦੋਂ ਵਕੀਲ ਨੂੰ ਉਹ ਕਰੂਗੇ, ਤੇ ਜੇ ਕੋਈ ਉਹਨਾਂ ਨਾਲ ਧੱਕਾ ਕਰਦਾ, ਠੀਕ ਹੈ, ਵਰਕ ਪਲੇਸ ਤੇ ਕੋਈ ਪੁੱਠੀ ਸਿੱਧੀ ਹਰਕਤ ਕਰਦਾ, ਉਹਨਾਂ ਨੂੰ ਇੱਕ ਇਹ ਵੀ ਡਰ ਰਹੂਗਾ ਕਿ ਕਿਤੇ ਮੈਨੂੰ ਡਿਪੋਰਟ ਨਾ ਕਰ ਦੇਵੇ ਇਹ ਬੰਦਾ।
ਹੂੰ ਹੂੰ ਹੂੰ
ਸੋ ਜਿਹੜਾ ਬੈਲੈਂਸ ਆ ਇਹ ਰੇਸਿਜ਼ਮ ਵੱਲ ਜਿਹੜਾ ਸ਼ਿਫਟ ਹੋ ਗਿਆ।
ਯਾ
ਇਹ ਤਾਂ ਹਿਸਟਰੀ ਗਵਾਹ, ਜਦੋਂ ਤੁਸੀਂ ਦੇਖੋ ਕਿ ਵਾਰ ਕ੍ਰਾਈਮ ਹੁੰਦੇ ਆ, ਰੇਸਿਜ਼ਮ ਵਗੈਰਾ ਜਿਹੜਾ ਚੱਲਦਾ, ਉਹਦੇ ਵਿੱਚ ਜਿਹੜਾ ਕੁੱਟਮਾਰ, ਸੈਕਸ਼ੂਅਲ ਅਸੌਲਟ, ਰੇਪ ਵਗੈਰਾ, ਇਹ ਕਾਫੀ ਜਿਹੜੀਆਂ ਇੰਸਟੈਂਸਸ ਜਿਹੜੇ ਵੱਧ ਜਾਂਦੇ ਆ। ਤੇ ਅਨਫੋਰਚੂਨੇਟਲੀ ਇਹ ਪਹਿਲਾਂ ਵੀ ਜਿਹੜਾ ਇਦਾਂ ਹੋਇਆ, ਕਈ ਇੰਸੀਡੈਂਟਸ ਜਿਹੜੇ ਸਾਹਮਣੇ ਆਏ ਸੀਗੇ ਕਿ ਖੁਦ ਜਿਹੜੇ ਬਾਰਡਰ ਪੈਟਰੋਲ ਵਾਲੇ ਆ, ਪੁਲਿਸ ਵਾਲੇ ਆ, ਉਹ ਵੀ ਜਿਹੜੇ ਸੀਗੇ ਇਦਾਂ ਦੇ ਪੁੱਠੇ ਸਿੱਧੇ ਕੰਮਾਂ 'ਚ ਜਿਹੜੇ ਇੰਗੇਜ ਕਰਦੇ ਆ।
ਜੀ।
ਤੇ ਉਹ ਜਿਹੜੀ ਚੀਜ਼ ਆ, ਉਹ ਜਿਹੜਾ ਧੱਕਾ ਜਿਹੜਾ ਵਧੂਗਾ ਆਬਵੀਅਸਲੀ, ਤੇ ਕਿਸੇ ਹੱਦ ਤੱਕ ਜਿਹੜੀਆਂ ਇਮੀਗ੍ਰੈਂਟ ਇਹ ਜਿਹੜੇ ਹੈਗੇ ਆ ਸਾਰੇ ਇਮੀਗ੍ਰੈਂਟ ਆਰਗੇਨਾਈਜੇਸ਼ਨਸ ਹੈਗੀਆਂ, ਇਹ ਸਹੀ ਕਹਿ ਰਹੀਆਂ ਕਿ ਇਹ ਜਿਹੜਾ ਬਰੂਟ ਸ਼ੋਅ ਆਫ ਫੋਰਸ ਜਿਹੜਾ ਹੈਗਾ, ਇਹ ਸਿਰਫ ਇੱਕ ਦਿਖਾਵੇ ਵਾਸਤੇ ਨਹੀਂ ਹੈਗਾ। ਇਹਨੇ ਜਿਹੜਾ ਐਂਟਾਈ ਇਮੀਗ੍ਰੇਸ਼ਨ ਜਿਹੜੇ ਹੈਗੇ ਆ ਸੈਂਟੀਮੈਂਟ, ਠੀਕ ਆ, ਵਾਈਟ ਸੁਪਰੀਮਿਸਟ ਜਿਹੜੇ ਹੈਗੇ ਆ, ਉਹਨਾਂ ਨੂੰ ਬਿਲਕੁਲ ਇਹਨਾਂ ਨੇ ਇੰਪਾਵਰ ਕਰਨਾ, ਤੇ ਜਿਹੜੇ ਵੀ ਲੋਕੀ ਪੀਪਲ ਆਫ ਕਲਰ ਹੈਗੇ ਆ।
ਉਹਨਾਂ ਦੀ ਪੋਜੀਸ਼ਨ ਜਿਹੜੀ ਵੀਕ ਕਰਨੀ ਆ, ਸਪੈਸ਼ਲੀ ਜਿਹੜੇ ਲੋਕੀ ਆਪਣੀ ਕੰਟਰੀ ਤੋਂ ਜਾਨ ਬਚਾ ਕੇ ਜਿਹੜੇ ਭੱਜੇ ਸੀਗੇ, ਉਹਨਾਂ ਨੂੰ ਡਿਗਨਿਟੀ ਫੇਅਰਨੈਸ ਨਾ ਹੁਣ ਨਹੀਂ ਸ਼ਾਇਦ ਇੱਥੇ ਅਮਰੀਕਾ ਦੇ ਵਿੱਚ ਉਹਨਾਂ ਦਾ ਸਵਾਗਤ ਹੋਣਾ। ਜਿੱਦਾਂ ਤੁਸੀਂ ਦੱਸਿਆ ਸੀਗਾ ਕਿ ਬਾਰਡਰ ਤੋਂ ਹੀ ਬਿਨਾਂ ਉਹਨਾਂ ਦੀ ਗੱਲ ਸੁਣੀ ਕਿ process of law, due process, ਇਹ ਸਾਰਾ ਉਹਨਾਂ ਨੇ ਉਹ ਸਾਰਾ ਉਹਨਾਂ ਨੇ ਜਿਹੜਾ ਹੁਣ ਖਾਰਜ ਕਰ ਦੇਣਾ ਤੇ ਬਿਲਕੁਲ ਧੱਕੇ ਨਾਲ ਜਿਹੜਾ ਉਹਨਾਂ ਨੇ ਕੰਮ ਜਿਹੜਾ ਕਰਨਾ।
ਹੂੰ
ਯੂਨੀਦੋਸ ਯੂਐਸ ਇੱਕ ਹੋਰ ਲੈਟੀਨੋ ਐਡਵੋਕੇਸੀ ਆਰਗੇਨਾਈਜੇਸ਼ਨ ਸੀਗੀ, ਉਹਨਾਂ ਦਾ ਵੀ ਇਹੀ ਜਿਹੜਾ ਕਹਿਣਾ ਹੈਗਾ ਕਿ ਵੋਟਰਸ ਨੇ ਜਿਹੜਾ ਦੋ ਹਜ਼ਾਰ ਚੌਵੀ ਦੀ ਇਲੈਕਸ਼ਨ ਦੇ ਵਿੱਚ ਟਰੰਪ ਨੂੰ ਜਿਤਾਇਆ, ਜਿਹਨਾਂ ਨੇ ਵੀ ਉਹਨਾਂ ਨੇ ਇਸ ਕਰਕੇ ਜਿਤਾਇਆ ਸੀਗਾ ਕਿ ਇੱਕ ਇਕਨੋਮੀ ਇੰਪਰੂਵ ਹੋਵੇ ਤੇ ਦੂਜਾ ਸੀਗਾ ਕਿ ਹਿਊਮੇਨ ਤਰੀਕੇ ਨਾਲ, ਇੱਕ ਇੱਜ਼ਤਦਾਰ ਤਰੀਕੇ ਦੇ ਨਾਲ ਇਮੀਗ੍ਰੇਸ਼ਨ ਦਾ ਸਿਸਟਮ ਜਿਹੜਾ ਡੀਲ ਕੀਤਾ ਜਾਵੇ। ਪਰ ਜਿੱਦਾਂ ਦੀਆਂ ਹੁਣ ਇਹ ਹਰਕਤਾਂ ਕਰਦਾ, ਉਹਨਾਂ ਲੱਗਦਾ ਨਹੀਂ ਕਿ ਇਕਨੋਮੀ ਵਧੂਗੀ ਔਰ ਮਾੜੀ ਵੀ ਪੈ ਸਕਦੀ ਹੈ, ਕਿਉਂਕਿ ਜੇ ਲੋਕੀ ਡਰ ਹੀ ਜਾਊਗੇ, ਰਿਪੋਰਟ ਨਹੀਂ ਕਰੂਗੇ ਕੰਮ ਤੇ,
ਹੂੰ ਹੂੰ ਹੂੰ
ਤਾਂ ਜਾਇਜ਼ ਜਿਹੀ ਗੱਲ ਆ ਕਿ ਚੀਜ਼ਾਂ ਜਿਹੜੀਆਂ ਮਹਿੰਗੀਆਂ ਹੋ ਗਈਆਂ, ਠੀਕ ਆ। ਸੋ ਫਿਰ
ਟੈਰਿਫਸ ਦੇ ਨਾਲ ਵੀ ਮਹਿੰਗਾਈ ਵਧੂਗੀ। ਹੂੰ ਹੂੰ
ਫਿਰ ਇਹ ਹੈ ਕਿ ਜਿਹੜੇ ਲੋਕ ਅੱਜ ਤਾਲੀਆਂ ਮਾਰਦੇ ਆ ਕਿ ਨਹੀਂ ਚੱਕੋ ਚੱਕੋ ਸਾਰਿਆਂ ਨੂੰ, ਕੋਈ ਸਿੱਧੇ ਸਾਦੇ ਕੰਮ ਕਰਨ ਵਾਲੇ ਬੰਦੇ ਨੂੰ ਵੀ ਚੱਕੋ, ਕੱਲ ਨੂੰ ਫਿਰ ਉਹ ਬੰਦੇ ਕੰਪਲੇਨ ਨਾ ਕਰਨ ਕਿ ਗਰੋਸਰੀ ਡਬਲ ਟ੍ਰਿਪਲ ਦਸ ਗੁਣਾ ਕਿਉਂ ਹੋ ਗਈ ਆ, ਕਿ ਜਦੋਂ ਲੇਬਰ ਫਿਰ ਲੱਭੀ ਨਾ ਰੈਸਟੋਰੈਂਟਾਂ ਤੇ ਕੰਮ ਕਰਨ ਵਾਲੀ। ਤੇ ਉਹ ਜਿਹੜੀ ਚੀਜ਼ ਆ, ਇਹ ਨਾ ਸੋਚਿਓ ਕਿ ਹਰੇਕ ਚੀਜ਼ ਦਾ ਜਿਹੜਾ ਐਕਸ਼ਨ ਦਾ ਫਿਰ ਇੱਕ ਹੋਰ ਰਿਜ਼ਲਟ ਵੀ ਜਿਹੜਾ ਆਂਦਾ, ਉਹ ਜਿੱਦਾਂ ਕਿ ਦੱਸਿਆ ਕਿ ਹੰਡਰਡ ਬਿਲੀਅਨ ਪਲੱਸ ਡਾਲਰ ਜਿਹੜਾ ਇਲੀਗਲ ਇਮੀਗ੍ਰੈਂਟ ਕੰਟਰੀਬਿਊਟ ਕਰ ਰਿਹਾ। ਜੇ ਤਾਂ ਇਦਾਂ ਦੀਆਂ ਬਲੈਂਕਟ ਸਵੀਪ ਹੀ ਕਰਨੀਆਂ ਕਿ ਹਰੇਕ ਕੰਮ ਕਰਨ ਵਾਲੇ ਬੰਦੇ ਨੂੰ ਵੀ ਚੱਕ ਕੇ ਵਾਪਸ ਭੇਜ ਦੇਣਾ, ਠੀਕ ਆ, ਜਿਹੜਾ ਜਿਹਨੇ ਕੋਈ ਕ੍ਰਾਈਮ ਨਹੀਂ ਕੀਤਾ, ਤੇ ਉਹ ਚੀਜ਼ ਜਿਹੜੀ ਆ ਅਮਰੀਕਾ ਦੇ ਲਈ ਮਾੜੀ ਹੋਊਗੀ। ਉਹ ਚੀਜ਼ ਦੇ ਨਾਲ ਕੋਈ ਵੀ ਮੇਰੇ ਖਿਆਲ ਜਿਹੜਾ ਸੈਂਟਰਿਸਟ ਅਪਰੋਚ ਰੱਖਣ ਵਾਲਾ ਲਿਬਰਲ ਵਿਅਕਤੀ ਜਿਹੜਾ ਇੱਕ ਹੈਗਾ, ਰੀਜ਼ਨੇਬਲ ਵਿਅਕਤੀ ਹੈਗਾ, ਉਹ ਐਗਰੀ ਜਿਹੜਾ ਨਹੀਂ ਕਰਦਾ। ਤੇ ਇਹ ਪਹਿਲੀ ਵਾਰੀ ਨਹੀਂ ਹੈਗਾ ਇਸ ਬੰਦੇ ਨੇ ਇਦਾਂ ਕੀਤਾ। ਇਹਨੇ ਪਹਿਲਾਂ ਵੀ ਜਦੋਂ ਬਾਰਡਰ ਬੋਰਡਰ ਦੀ ਕੰਧ ਕੁੰਧ ਦੀ ਗੱਲ ਕਰਦਾ ਸੀਗਾ, ਉਦੋਂ ਵੀ ਇਹਨੇ troops ਵਗੈਰਾ ਜਿਹੜੇ ਸੀਗੇ ਡਿਪਲੋਏ ਕੀਤੇ ਸੀਗੇ। ਤੇ ਹੁਣ ਆਰਮਡ ਫੋਰਸਿਸ ਵਗੈਰਾ ਇਹਨੇ ਇਨਵੋਲਵ ਜਿਹੜੀਆਂ ਕਰ ਲੀਆਂ। ਪਹਿਲਾਂ ਤਾਂ ਇਹੀ ਕਿ ਲਾਅ ਸੂਟਸ ਇਹਦੇ ਉੱਤੇ ਹੋ ਗਏ ਕਿ ਇਹ ਇਦਾਂ ਕਰ ਵੀ ਸਕਦਾ ਕਿ ਨਹੀਂ ਕਰ ਸਕਦਾ ਹੈਗਾ, ਇੱਕ ਬ੍ਰਾਂਚ ਨੂੰ ਦੂਜੀ ਬ੍ਰਾਂਚ ਦੇ ਵਿੱਚ ਮਿਕਸ ਕਰ ਸਕਦਾ ਕਿ ਨਹੀਂ ਕਰ ਸਕਦਾ।
ਹੂੰ ਹੂੰ ਹੂੰ
ਇਹ ਲਾਅ ਸੂਟਸ ਜਿਹੜੇ ਕਾਫੀ ਜ਼ਿਆਦਾ ਸਾਨੂੰ ਵੇਖਣ ਨੂੰ ਜਿਹੜੇ ਮਿਲਨੇ ਆ। ਤੇ ਗੱਲ ਇਹ ਆ ਕਿ ਬੰਦੂਕ ਵਾਲਾ ਬੰਦਾ ਜਦੋਂ ਸਾਹਮਣੇ ਖੜਾ ਹੋਵੇ ਤੇ ਇਮੀਗ੍ਰੈਂਟ ਨੂੰ ਨਹੀਂ ਪਤਾ ਕਿ ਕੌਣ ਕੀ ਚੀਜ਼ ਜਿਹੜੀ ਹੈਗੀ ਆ। ਤੇ ਇਹਦੇ ਨਾਲ ਆਬਵੀਅਸਲੀ ਜਵਾਕ ਜਵੂਕ ਜਿਹੜੇ ਆਉਂਦੇ ਆ, ਉਹਨਾਂ ਨੂੰ ਟਰਾਮਾ ਵਗੈਰਾ ਹੋਊਗਾ, ਹਨਾ। ਕਾਫੀ ਫੈਮਿਲੀ ਜਿਹੜੀਆਂ ਡਿਸਰਪਟ ਹੋ ਗਈਆਂ। ਤੁਸੀਂ ਜਿੱਦਾਂ ਦੱਸਿਆ ਕਿ ਸਕੂਲਾਂ ਦੇ ਵਿੱਚੋਂ ਜਾ ਕੇ ਜਿਹੜੇ ਕਰਨ ਲੱਗ ਪਏ ਆ, ਤੇ ਹੋ ਸਕਦਾ ਕਿ ਕਈ ਲੋਕੀ ਆਪਣੇ ਜਵਾਕਾਂ ਨੂੰ ਸਕੂਲਾਂ ਤੋਂ ਹੀ ਕੱਢ ਲੈਣ ਸਾਲ ਸਾਲ ਦੇ ਲਈ, ਤੇ ਉਹਦਾ ਕੋਈ ਅਮਰੀਕਾ ਉਹਦਾ ਕੋਈ ਅਮਰੀਕਾ ਨੂੰ ਬਾਹਲਾ ਜਿਹੜਾ ਫਾਇਦਾ ਨਹੀਂ ਹੋਊਗਾ।
ਫਰਕ ਪੈ ਗਿਆ ਆਲਰੇਡੀ। ਹੂੰ
ਤੇ ਬਾਕੀ ਇਦਾਂ ਕਿ ਜੇ ਕੋਈ ਨੇਬਰਹੁੱਡ ਆ ਜਾਂ ਤੁਸੀਂ ਕਹੋ ਕਿ ਹੋਰ ਤੁਸੀਂ ਕਹੋ ਕੋਈ ਸੌਕਰ ਫੀਲਡ ਆ ਜਾਂ ਕੁਝ ਵੀ ਆ, ਜਿੱਥੇ ਅਮਰੀਕਨ ਲੋਕੀ ਇਮੀਗ੍ਰੈਂਟਾਂ ਦੇ ਵੀ ਬੱਚੇ ਜਿਹੜੇ ਤੁਸੀਂ ਕਹ ਲਓ ਕਿ ਖੇਡਦੇ ਆ ਪਾਰਕਾਂ ਦੇ ਵਿੱਚ ਜਾਂ ਟੂਰਨਾਮੈਂਟ 'ਚ ਖੇਡਦੇ ਆ, ਕੁਝ ਵੀ ਆ, ਤੇ ਉਹ ਜਿਹੜੀ ਛੋਟੀ ਮੋਟੀ ਜਿਹੜੀ ਉਹਨਾਂ ਦੀ ਝੜਪ ਜਿਹੜੀ ਹੁੰਦੀ ਆ, ਵੈਸੇ ਹੀ ਜਿਹੜਾ ਇੱਕ ਸੁਭਾਵਿਕ ਜੀ ਗੱਲ ਆ ਹਨਾ, one parent to the other, ਉਹਦੇ ਵਿੱਚ ਵੀ ਇਹ ਆ ਕਿ ਜਿਹੜਾ ਹੁਣ ਰੇਸਿਸਟ ਬੰਦਾ ਹੈਗਾ ਉਹਨੂੰ ਅਪਰ ਹੈਂਡ ਮਿਲ ਜਾਣਾ, ਉਹਨੇ ਉਹ ਨਜਾਇਜ਼ ਜਿਹੜਾ ਧਮਕਾ ਜਿਹੜਾ ਕਰੂਗਾ, ਤੇ ਉਹ ਚੀਜ਼ਾਂ ਜਿਹੜੀਆਂ ਸੀਗੀਆਂ ਉਹਦਾ ਇੰਪੈਕਟ ਜਿਹੜਾ ਪੂਰੀ ਸੁਸਾਇਟੀ ਨੂੰ ਜਿਹੜਾ ਵੇਖਣ ਨੂੰ ਮਿਲੂਗਾ, ਸਪੈਸ਼ਲੀ ਜਿਹੜਾ California ਦੇ ਵਿੱਚ, ਨਿਊਯਾਰਕ ਦੇ ਵਿੱਚ। ਉਹ ਚੀਜ਼ ਮੈਨੂੰ ਲੱਗਦਾ ਕਿ ਜਿਹੜਾ ਇੱਕ ਸਧਾਰਨ ਬੰਦਾ ਹੈਗਾ, ਠੀਕ ਆ, ਆਪਣੇ ਵਰਗਾ ਬੰਦਾ ਵੀ ਹੁਣ ਜਦੋਂ ਆਉਂਦਾ, ਸਾਨੂੰ ਵੀ ਪਤਾ ਕਿ ਇੱਕ ਲੈਵਲ ਤੇ ਆਪਾਂ ਲੈਵਲ ਫੁਟਿੰਗ ਤੇ ਨਹੀਂ ਹੁੰਦੇ ਪਹਿਲਾਂ ਜਦੋਂ ਆਪਾਂ ਆਉਂਦੇ ਹਾਂ, ਠੀਕ ਆ, ਜੋ ਮਰਜ਼ੀ ਕਹੋ ਕਿ ਰੇਸਿਜ਼ਮ ਘੱਟ ਗਿਆ, ਇੱਦਾਂ ਹੋ ਗਿਆ, ਇੱਦਾਂ ਹੋ ਗਿਆ, ਇੱਕ ਲੈਵਲ ਤੇ ਨਹੀਂ ਬੰਦਾ ਲੈਵਲ ਫੁਟਿੰਗ ਤੇ ਹੁੰਦਾ। ਉਹ ਜਿਹੜੀ ਚੀਜ਼ ਆ, ਜਿਹੜਾ ਇੱਕ ਸੋਸ਼ਲ ਸਟਰਕਚਰ ਸੀਗਾ, ਫੈਬਰਿਕ ਸੀਗਾ, ਕਿਸੇ ਹੱਦ ਤੱਕ ਉਹ ਚਾਰ ਸਾਲ ਲਾ ਕੇ ਟਰੰਪ ਨੇ ਤਾਂ ਚੱਲ ਜਾਣਾ, ਪਰ ਉਹ ਕਾਫੀ ਹੱਦ ਤੱਕ ਜਿਹੜਾ ਡਿਸਟਰੋਏ ਹੋ ਜਾਣਾ ਤੇ ਰੇਸਿਸਟ ਜਿਹੜੇ ਬੰਦੇ ਆ ਉਹਨਾਂ ਨੂੰ ਇੱਕ ਅਪਰ ਹੈਂਡ ਜਿਹੜਾ ਮਿਲ ਜਾਣਾ। ਹੁਣ ਤੁਸੀਂ ਇਹ ਦੇਖੋ ਕਿ ਕੀ ਇਹ ਮੇਕ ਅਮਰੀਕਾ ਗ੍ਰੇਟ ਹੈਗਾ, ਇਹਨੂੰ ਕਿੱਦਾਂ ਹੁਣ ਵੇਖਣਾ ਹੈਗਾ, ਇਹ ਹੁਣ ਸਭ ਕੁਝ ਤੁਹਾਡੇ ਸਾਹਮਣੇ ਜਿਹੜਾ ਅਨਫੋਲਡ ਹੋਣਾ ਤੇ ਸਾਨੂੰ ਨਹੀਂ ਪਤਾ ਕਿੱਧਰਲੇ ਪਾਸੇ ਨੂੰ ਜਿਹੜੀਆਂ ਚੀਜ਼ਾਂ ਜਿਹੜੀਆਂ ਜਾਣੀਆਂ। ਤੇ ਐਂਡ ਆਫ ਦਾ ਡੇ ਕਈ ਲੋਕੀ ਕਹਿੰਦੇ ਸੀਗੇ ਕਿ ਪੁਲਿਸ ਵੀ ਜਿਹੜੀ ਬਾਇਸ ਹੁੰਦੀ ਆ, ਟ੍ਰਿਗਰ ਹੈਪੀ ਹੁੰਦੀ ਆ, ਜੇ ਦੋ ਜਣਿਆਂ ਦੀ ਲੜਾਈ ਹੋ ਗਈ ਤੇ ਉਹਦੇ ਵਿੱਚ ਜਿਹੜਾ ਕਲਰਡ ਬੰਦਾ ਹੈਗਾ, ਠੀਕ ਆ, ਭਾਵੇਂ ਸਾਊਥ ਅਮਰੀਕਨ ਆ, ਭਾਵੇਂ ਉਹ ਇੰਡੀਅਨ ਬੰਦਾ ਹੈਗਾ, ਤੇ ਇਹ ਜਿਹੜਾ ਐਂਟੀ ਇਮੀਗ੍ਰੇਸ਼ਨ ਰਿਟੋਰਿਕ ਹੈਗਾ, ਇਹਦੇ ਵਿੱਚ ਆਮ ਬੰਦਾ ਕਿੱਦਾਂ ਰਗੜਿਆ ਜਾਂਦਾ, ਇਹ ਚੀਜ਼ਾਂ ਜਿਹੜੀਆਂ ਬਹੁਤ ਜ਼ਿਆਦਾ ਜਿਹੜੀਆਂ ਸਾਹਮਣੇ ਆਊਗੀਆਂ।
ਹੂੰ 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 ਜੀ ਬਿਲਕੁਲ। ਟੌਮ ਹੋਮਨ ਨੇ ਨਾ ਜਿਹੜੀ ਇੰਟਰਵਿਊ ਆ, I think very important interview, ਉਹਨਾਂ ਨੇ ਜਿਹੜੀਆਂ ਗੱਲਾਂ ਬਾਤਾਂ ਕੀਤੀਆਂ ਜਿਹਦੇ ਵਿੱਚ ਉਹਨਾਂ ਨੇ ਇਹ ਕਨਫਰਮ ਕੀਤਾ, ਬਾਰ-ਬਾਰ ਉਹਨਾਂ ਨੇ ਕਿਹਾ ਵੀ ਐਵਰੀ ਡੇ ਜਿਹੜੇ ਅਸੀਂ ਲੈ ਕੇ ਜਾਣੇ ਆ ਜਹਾਜ਼ ਜਿਹੜੇ ਉਹ ਜਾਣੇ ਹੀ ਜਾਣੇ ਆ, ਰਾਈਟ? ਉਹ ਉਹਨਾਂ ਨੇ ਕਨਫਰਮ ਕੀਤਾ। ਕਹਿੰਦਾ ਡਸ not matter ਵੀ ਜੇ ਤੁਸੀਂ ਇਕੱਲੇ ਕ੍ਰਿਮੀਨਲ ਆ ਤੇ ਤਾਂ ਹੀ ਆ, ਅਮਰੀਕਾ ਦੇ ਵਿੱਚ ਜੇ ਤੁਸੀਂ ਗੈਰ ਕਾਨੂੰਨੀ ਢੰਗ ਨਾਲ ਦਾਖਲ ਹੋਏ ਆ, ਤੁਸੀਂ ਲਾਅ ਨੂੰ ਬ੍ਰੇਕ ਕੀਤਾ ਆ, ਤੁਸੀਂ ਸਾਡੇ ਲਈ ਸਾਰੇ ਹੀ ਕ੍ਰਿਮੀਨਲ ਆ। ਉਹ that's a very dangerous statement ਨਾ, ਵੀ ਜਿੱਦਾਂ ਹੁਣ ਤੁਸੀਂ ਕਿਹਾ ਵੀ ਚਾਹੇ ਉਹ ਆ ਕੇ ਇੱਥੇ ਮਿਹਨਤ ਕਰ ਰਹੇ ਆ, ਉਹ ਚਾਹੇ ਇਸ ਦੇ ਵਿੱਚ ਹਿੱਸਾ ਵੀ ਪਾ ਰਹੇ, ਇਕਨੋਮੀ 'ਚ ਯੋਗਦਾਨ ਵੀ ਪਾ ਰਹੇ ਆ, ਪਰ ਉਹਨਾਂ ਦੇ ਲਈ ਇਸ ਟਾਈਮ ਮੈਟਰ ਨਹੀਂ ਕਰ ਰਹੇ। ਉਹਨਾਂ ਨੇ ਐਨਕ ਜਿਹੜੀ ਇਸ ਟਾਈਮ ਉਹ ਲਾਈ ਆ, ਜੇ ਤੁਸੀਂ ਇਸ ਤਰ੍ਹਾਂ ਦੇ ਆ, ਜੇ ਜਿੱਥੇ ਤੁਹਾਨੂੰ ਸ਼ੱਕ ਆ, ਕਿਉਂਕਿ ਇਹ ਇਹ ਪ੍ਰੋਫਾਈਲਿੰਗ ਤਾਂ ਹੋਣੀ ਹੋਣੀ ਆ, ਡਿਸਕ੍ਰਿਮੀਨੇਸ਼ਨ ਤਾਂ ਇਸ ਚੀਜ਼ ਦੇ ਵਿੱਚ ਹੋਣੀ ਹੀ ਹੋਣੀ, ਉਹ ਕਰਦੇ ਹੀ ਆ, ਇਹ ਅੱਜ ਦੀ ਨਹੀਂ ਹੁੰਦੀ ਆਈ, ਪਹਿਲੋਂ ਤੋਂ ਵੀ ਹੁੰਦੀ ਆਈ, ਉਦਾਂ ਹੀ ਜਿਹੜੀ ਹੋਣੀ ਆ। ਇਮੀਗ੍ਰੈਂਟ ਦੇ ਪ੍ਰਤੀ ਜਿਹੜਾ ਇੱਕ ਨਜ਼ਰੀਆ ਆ ਉਹ ਬਹੁਤ ਜ਼ਿਆਦਾ ਜਿਹੜਾ ਇਸ ਟਾਈਮ ਬਦਲਣ ਜਾ ਰਿਹਾ, ਜਦ ਕਿ ਅਮਰੀਕਾ ਲੈਂਡ ਆਫ ਇਮੀਗ੍ਰੈਂਟਸ ਆ, ਚਾਹੇ ਉਹ ਚਿੱਟੇ ਰੰਗ ਦਾ, ਚਾਹੇ ਉਹ ਭੂਰੇ ਰੰਗ ਦਾ, ਚਾਹੇ ਉਹ ਪੀਲੇ ਰੰਗ ਦਾ, ਚਾਹੇ ਉਹ ਕਾਲੇ ਰੰਗ ਦਾ, ਸਾਰੇ ਜਿਹੜੇ ਬਾਹਰੋਂ ਹੀ ਇੱਥੇ ਆ ਕੇ ਵਸੇ ਆ। ਕੱਲ ਮੈਂ ਇੱਕ ਹੋਰ ਨਿਊਜ਼ ਪੜ੍ਹ ਰਿਹਾ ਸੀ ਇੱਥੇ ਅਟਾਰਨੀ terkiana ਜੀ, ਮੂਲ ਨਿਵਾਸੀ ਨਵਾਹੋ ਦੇ ਜਿਹੜੇ ਰਿਜ਼ਰਵੇਸ਼ਨ ਲੈਂਡ ਵਾਲੇ ਆ, ਜਿਹੜੇ ਲੋਕ ਅਸਲ 'ਚ ਅਮਰੀਕਾ ਦੇ ਜੰਮੇ ਪਲੇ ਆ ਜਾਂ ਕਹਿ ਲਓ ਵੀ ਚਿਰ ਤੋਂ ਇੱਥੇ ਆ, ਉਹਨਾਂ ਨੂੰ ਵੀ ਫੜ ਫੜ ਕੇ ਕਹਿੰਦੇ ਡਿਪੋਰਟ ਕਰਨ ਵਾਲੇ ਪਾਸੇ ਨੂੰ ਜਿਹੜੇ ਤੁਰੇ ਸੀ, ਉਹ ਉਹਨਾਂ ਨੂੰ ਹੁਣ ਘੱਲਣਾ ਕਿੱਥੇ ਆ? ਗੱਲ ਤੇ ਇਹ ਵੀ ਆ ਨਾ, ਪਤਾ ਨਹੀਂ ਜਿਹੜਾ ਉਹਦੇ ਵਿੱਚ ਉਹ ਲੱਗਣਾ ਵੀ ਹੋ ਕੀ ਜਿਹੜਾ ਇਸ ਦੇ ਵਿੱਚ ਰਿਹਾ ਆ। ਹੁਣ।